ਕਿੱਥੋਂ ਲੈ ਕੇ ਆਏ ਹੋ ਬਾਈ ਜੀ ਇਹ?
ਹਾਂਜੀ।
ਕਿੱਥੋਂ ਲੈ ਕੇ ਆਏ ਹੋ ਦਾਰੂ ਦੀ ਬੋਤਲ?
ਅਸੀਂ ਇੱਥੋਂ ਲੈ ਕੇ ਆਏ ਹਾਂ।
ਕਿਹਨਾਂ ਦੀ ਕਿਹਨਾਂ ਦੀ ਕੀ ਨਾਮ ਆ ਉਹਨਾਂ ਦਾ?
ਹੈਂ ਐਮਸੀ ਤੋਂ।
ਹਾਂਜੀ, ਐਮਸੀ ਕੀ ਨਾਮ ਆ?
ਐਮਸੀ ਤੋਂ। ਪੰਮੇ ਤੋਂ।
ਕੀ ਵੋਟਾਂ 'ਚ ਲੈ ਕੇ ਆਏ? ਵੋਟਾਂ 'ਚ ਗਏ ਸੀ ਕਿਤੇ?
ਨਾ ਨਾ, ਅਸੀਂ ਤਾਂ ਇੱਥੋਂ ਆਏ ਹਾਂ ਕੰਮ ਤੋਂ।
ਕਿੱਥੋਂ ਰਹਿੰਦੇ, ਕਿੱਥੇ ਤੁਸੀਂ?
ਪੈਲਸ 'ਚ ਗਏ ਸੀਗੇ।
ਤੁਸੀਂ ਉੱਥੇ ਵੀ ਗਏ ਸੀ ਰੈਲੀ ਤੇ?
ਰੈਲੀ ਤੇ ਵੀ ਗਏ ਸੀਗੇ।
ਰੈਲੀ ਤੇ ਨਹੀਂ ਗਏ ਯਾਰ, ਅਸੀਂ ਤਾਂ ਇੱਥੋਂ ਆਏ ਹਾਂ।
ਕਾਂਗਰਸ ਦੀ ਰੈਲੀ ਤੇ ਤੁਹਾਡੀ ਵੀਡੀਓ ਆਈ ਹੋਈ ਆ ਵਿੱਚ ਹੀ ਰੈਲੀ ਤੇ ਬੈਠਿਆਂ ਦੀ।
ਕਿੱਥੇ?
ਉਰੇ ਹੀ ਤੁਹਾਡੇ ਮਹੱਲੇ 'ਚ।
ਦੇਖ ਲਓ, ਉਹਨੂੰ ਪੁੱਛ ਲਓ ਐਮਸੀ ਨੂੰ ਪੁੱਛੋ।
ਆ ਚੱਕਿਓ ਮਾੜੀ ਜਿਹੀ ਸ਼ਰਟ ਚੱਕਿਓ ਇੱਕ ਮਿੰਟ ਆਪਣੀ।
ਹਲੋ।
ਕੱਢਿਓ ਬਾਹਰ, ਕੱਢਿਓ ਬੋਤਲ।
ਹਲੋ।
ਕਿਹੜੀ ਆ ਦਿਖਾਇਓ, ਇਧਰੋਂ ਮਾਰਕਾ ਦਿਖਾਇਓ।
ਲੈ ਲਓ।
ਕਿਹਨੇ ਦਿੱਤੀ ਆ?
ਐਮਸੀ ਨੇ ਦਿੱਤੀ ਹੈ, ਪਰਮਜੀਤ ਪੰਮਾ।
ਕੀ ਨਾਮ ਆ ਉਹਨਾਂ ਦਾ? ਕਿਹੜੀ ਪਾਰਟੀ ਦਾ?
ਇਹ ਕਿਹੜੇ ਹੁਣ ਆਏ ਸੀਗੇ।
ਕਿਹੜੀ ਪਾਰਟੀ ਦੇ ਨੇ?
ਕੌਣ ਆਇਆ ਸੀ ਉਰੇ ਹੁਣੇ?
ਹੈਂ?
ਕਿਹੜੀ ਪਾਰਟੀ ਦੇ ਨੇ?
ਇੱਥੋਂ ਆਏ ਆ ਗੁਰਦੁਆਰੇ ਕੋਲੋਂ ਯਾਰ।
ਹਾਂਜੀ, ਉੱਥੇ ਕੌਣ ਆਇਆ ਸੀ ਹੁਣੇ?
ਇਹ ਨਹੀਂ ਪਤਾ ਜੀ ਅਸੀਂ ਤਾਂ।
ਨਹੀਂ, ਕਿਹੜੀ ਪਾਰਟੀ ਦੇ ਬੰਦੇ ਆ ਸੀ?
ਕੋਈ ਲੀਡਰ ਆਇਆ ਸੀ ਜਾਂ ਕਿਹੜਾ ਆਇਆ ਸੀ?
ਲੀਡਰ ਹੀ ਆਏ ਹੋਣੇ ਆ, ਮੈਨੂੰ ਤਾਂ ਪਤਾ ਨਹੀਂ ਜੀ ਕੋਈ।
ਲੀਡਰ ਆਇਆ। ਜਿਹੜਾ ਐਮਸੀ ਆ ਤੁਹਾਡਾ, ਉਹ ਕਿਹੜੀ ਪਾਰਟੀ ਦਾ?
ਇੱਧਰ ਆਓ ਖੜਾ।
ਨਹੀਂ, ਕਿਹੜੀ ਪਾਰਟੀ ਦਾ?
ਪੰਮਾ ਜੀ।
ਪਾਰਟੀ ਕਿਹੜੀ ਆ? ਜਿਵੇਂ
ਪਾਰਟੀ ਦਾ ਨਹੀਂ ਜੀ ਮੈਨੂੰ ਪਤਾ।
ਵੀ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਆ ਜਿਹੜਾ ਹੱਥ ਉੱਤੇ ਪਾਇਆ ਹੋਇਆ, ਇਹ ਇਹਨਾਂ ਦੀ ਪਾਰਟੀ ਸੀ? ਆ ਜਿਹੜਾ ਤੁਹਾਡੇ ਉੱਤੇ ਕਾਗਜ਼ ਜਿਹਾ ਪਾਇਆ ਹੋਇਆ ਇੱਧਰਲੀ ਜੇਬ 'ਚ,
ਹਾਂ।
ਖੋਲ੍ਹੋ ਇਹਨਾਂ ਕਾਗਜ਼।
ਖੋਲਿਓ ਇਹਨੂੰ, ਖੋਲਿਓ।
ਹਲੋ, ਮੈਂ ਕਿਹੜਾ ਲਕੋ ਰੱਖਦਾ ਜੀ।
ਨਾ ਨਾ, ਠੀਕ ਆ, ਵਧੀਆ।
ਅੱਜ ਤਾਂ ਦਿਹਾੜੀ ਲਾ ਕੇ ਆਏ ਆ, ਉਹ ਕਹਿੰਦੇ ਵੀ ਇੱਥੇ ਆ ਜਾਓ।
ਆ ਖੋਲੋ, ਪੂਰੀ ਚੰਗੀ ਤਰ੍ਹਾਂ ਖੋਲਿਓ ਇਹਨੂੰ, ਪੂਰਾ ਸਿੱਧਾ ਕਰਿਓ। ਇਹ ਇਹ ਆਇਆ ਸੀ ਬੰਦਾ ਅੱਜ ਇੱਥੇ?
ਹਾਂ ਜੀ, ਹਾਂ ਜੀ।
ਖੋਲਿਓ, ਖੋਲਿਓ।
ਲੈ।
ਤੇ ਬੋਤਲ ਇਹਨਾਂ ਨੇ ਦਿੱਤੀ ਆ ਫਿਰ?
ਹਾਂ ਜੀ।
ਖਿਆਲ ਆ ਭੈਣੋ ਭਰਾਵੋ, ਤੁਸੀਂ ਕਰੋ। ਦਸ ਸਾਲ ਹੋ ਗਏ ਆ ਇਹਨਾਂ ਨੂੰ ਹੁਣ।
ਹਾਂ ਬਾਈ,
ਨਾ ਬੰਦਿਆ, ਇੱਥੇ ਰਹਿਣਾ ਕਾਂਗਰਸ ਦਾ ਨਾ ਬੰਦਿਆ।
ਠੀਕ।
ਸੋ ਤੁਸੀਂ ਸਾਰਿਆਂ ਨੇ ਇਸ
ਹੈ ਜੀ, ਜਿਹੜੀ ਸ਼ਰਾਬ ਵੰਡ ਰਹੇ ਸੀ ਕਾਂਗਰਸ ਦੀ ਮਾਛੀਵਾੜਾ ਸਾਹਿਬ ਚ, ਤਾਂ ਉਦੋਂ ਜੋੜੇ ਮਾਜਰਾ ਨੇ ਵੀ ਕਿਹਾ ਜੀ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਸਿਰਫ ਇੱਕ ਉਸ ਉਸ ਬੰਦੇ ਤੇ ਮੁਕੱਦਮਾ ਦਰਜ ਕਰਤਾ ਜਿਹੜਾ ਬੋਤਲ ਲੈ ਕੇ ਉੱਥੋਂ ਜਾ ਰਿਹਾ ਸੀ। ਕੀ ਕਹੋਗੇ?
ਦੇਖੋ, ਅ, ਇਹ ਸ਼ਹੀਦਾਂ ਦੀ ਧਰਤੀ ਹੈ। ਇਸ ਇਲਾਕੇ ਦਾ ਨਾਮ ਅ, ਸ਼੍ਰੀ ਫਤਿਹਗੜ੍ਹ ਸਾਹਿਬ ਆ। ਉਹ ਸ਼੍ਰੀ ਫਤਿਹਗੜ੍ਹ ਜਿੱਥੇ ਕਿ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨੀਹਾਂ 'ਚ ਚਿਣਾ ਕੇ ਸ਼ਹੀਦ ਕੀਤੇ ਸੀ, ਤੇ ਕਾਂਗਰਸੀ ਸਾਨੂੰ ਪਰੋਸ ਕੀ ਰਹੇ ਆ ਸ਼ਰਾਬ? ਕੀ ਇਹ ਸ਼ਹੀਦਾਂ ਦੀ ਉਹਦੇ ਤੇ ਚੱਲਣ ਵਾਲੀ ਗੱਲ ਹੈ? ਔਰ ਅੱਜ ਇਹਨਾਂ ਦੇ ਉੱਤੇ ਐਫ ਆਈ ਆਰ ਹੋਈ ਆ। ਐਫ ਆਈ ਆਰ ਦੇ ਵਿੱਚ ਵਾਧਾ ਹੋਣਾ ਚਾਹੀਦਾ, ਕਿਉਂਕਿ ਹੁਣ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦਾ ਰਾਜ ਆ ਤੇ ਇਲੈਕਸ਼ਨ ਕਮਿਸ਼ਨ ਡਾਇਰੈਕਟ ਨਰਿੰਦਰ ਮੋਦੀ ਦੇ ਨਾਲ ਆ, ਔਰ ਨਰਿੰਦਰ ਮੋਦੀ ਕਾਂਗਰਸੀਆਂ ਨੂੰ ਬਚਾ ਰਿਹਾ। ਸਾਰਿਆਂ ਦੇ ਉੱਤੇ ਜਿਨ੍ਹਾਂ ਨੇ ਵੰਡਾਈ ਆ, ਕੌਣ ਵੰਡਾ ਰਹੇ ਸੀ, ਸਾਰਿਆਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਮੈਂ ਸਮਝਦਾ ਕਿ ਲੋਕਾਂ ਨੂੰ ਵੀ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ ਕਿ ਕਾਂਗਰਸੀਏ ਸਾਡੇ ਜਵਾਕਾਂ ਨੂੰ ਕਿੱਦਾਂ ਨਸ਼ੇ ਦੀ ਲਤ ਲਾਉਂਦੇ ਆ।